ਰੋਜਪੁਰ ਵਿੱਚ ਫੂਡ ਸੇਫਟੀ ਵਿਭਾਗ ਦੇ ਰਾਜਸਥਾਨ ਦੇ ਸ਼ਿਰੀ ਨਗਰ ਤੋਂ ਅੰਮ੍ਰਿਤਸਰ ਚ ਆ ਰਹੇ ਵੱਖ-ਵੱਖ ਕੰਪਨੀਆਂ ਤੋਂ ਬਿਨਾਂ ਲੇਬਲ ਵਾਲਾ ਦੇਸੀ ਕਿਉ ਅਤੇ ਮਾਸਟਰਆਇਲ ਫੜਿਆ ਅਤੇ ਉਸ ਦੇ ਸੈਂਪਲ ਭਰੇ ਗਏ। ਸੇਫ ਵਿਭਾਗ ਦੇ ਇੰਸਪੈਕਟਰ ਨੇ ਦੱਸਿਆ ਕਿ 111 ਲੀਟਰ ਦੇਸੀ ਕਿਉ, 720 ਲੀਟਰ ਸਰੋਂ ਦਾ ਤੇਲ, 560 ਲੀਟਰ ਮਲਟੀ ਸੋਰਸ ਆਇਲ ਜ਼ਬਤ ਕੀਤਾ ਗਿਆ। ਇਹਨਾਂ ਦੇ ਸੈਂਪਲ ਲੈ ਚਾਂਗੇ ਇਸ ਮਾਲ ਜ਼ਬਤ ਕੀਤਾ ਜਾ ਰਿਹਾ ਹੈ। ਈਸ਼ਾਨ ਪਾਂਸਲ ਫੂਡ ਸੇਫਟੀ ਇੰਸਪੈਕਟਰ ਨੇ ਦੱਸਿਆ ਕਿ ਸੈਂਪਲ ਭਰੇ ਜਾ ਰਹੇ ਹਨ ਜਿਨ੍ਹਾਂ ਨੂੰ ਲੈਬ ਵਿੱਚ ਭੇਜਿਆ ਜਾਏਗਾ ਜੇਕਰ ਸੈਂਪਲ ਫੇਲ ਹੋਇਤਾ ਇਨਾਂ ਤੇ ਬੰਦੀ ਕਾਰਵਾਈ ਜ਼ਰੂਰ ਕੀਤੀ ਜਾਏਗੀ ਪੜਿਆ ਹੈਗਾ ਇਹ ਜਿਹੜੀ ਤੁਸੀਂ ਗੱਡੀ ਫੜੀ ਹੈ ਇਹਦੇ ਵਿੱਚ ਕੀ ਕੀ ਸਮਾਨ ਹੈਗਾ ਇਹਦੇ ਵਿੱਚ ਜੀ ਅਸੀਂ ਫੜਿਆ ਜੀ ਇੱਕ ਨੰਦਰੀਕ ਬ੍ਰਾਂਡ ਹੈ ਜੀ ਇਹ ਦੇਸੀ ਕਿ ਉਹ ਮੈਂਸ਼ਨ ਕਰ ਰਹੇ ਜੀ ਕਾਉ ਕਿ ਉਹ ਲਿਖਾਇਆ ਇਹਦੇ ਵਿੱਚ ਇੱਕ ਗੋਰੀਸ਼ਰੀ ਬ੍ਰਾਂਡ ਹੈ ਇਹ ਵੀ ਕਾਉ ਦੇਸੀ ਕੀ ਹੈ ਜੀ ਫਿਰ ਅਸੀਂ ਫੜਿਆ ਜੀ ਸਖਸ਼ਮ ਇਹ ਵੀ ਦੇਸੀ ਕਿਉ ਹੈ ਜੀ ਇੱਕ ਤ੍ਰਿਸ਼ੂਲ ਕੰਪਨੀ ਦਾ ਹੈ ਇਹ ਹੈ ਮਸਟਰਡ ਆਇਲ ਜੀ ਤੇ ਇੱਕ ਹੈ ਮਲਟੀ ਸੋਰਸ ਐਡੀਬਲ ਆਇਲ ਏ ਹਾਂਜੀ ਟੋਟਲ ਜੀ ਸਰ ਇਹ ਸਰ ਕਿੱਥੋਂ ਤੁਸੀਂ ਫੜਿਆ ਹੈਗਾ ਕਿੱਥੋਂ ਆ ਰਿਹਾ ਹੈਗਾ ਸੀ ਗਾਏ ਇਹ ਸਾਰਾ ਸਮਾਨ ਜਿਹੜੀ ਗੰਗਾ ਨਗਰ ਤੋਂ ਆ ਰਿਹਾ ਸੀ ਤੇ ਅੰਮ੍ਰਿਤਸਰ ਜਾਣਾ ਸੀਗਾ ਜੀ ਇਹਨਾਂ ਨੇ ਤੇ ਇਹ ਕੀ ਸਰ ਇਹਦੇ ਵਿੱਚ ਪਾਇਆ ਗਿਆ ਹੈਗਾ ਤੁਹਾਨੂੰ ਕੀ ਲੱਗਾ ਹੈਗਾ ਹਲੇ ਅਸੀਂ ਇਹਦੀ ਸੈਂਪਲਿੰਗ ਕਰ ਰਹੇ ਹਾਂ ਜੀ ਸਾਨੂੰ ਡਾਊਟ ਹੈ ਕਿ ਇਹ ਇਹਦੇ ਵਿੱਚ ਡੁਪਲੀਕੇਟ ਹੈ ਤੇ ਤਾਂ ਕਰਕੇ ਅਸੀਂ ਇਹਦਾ ਸੀਜ਼ਰ ਕਰ ਰਹੇ ਹਾਂ ਜੀ ਸਰ ਇਹ ਜਿਹੜੇ ਕਿਓ ਹੈ ਕਾਫੀ ਵਾਰ ਜਿਹੜਾ ਦੇਖਣ ਦੇ ਵਿੱਚ ਆਇਆ ਹੈਗਾ ਕਿ ਕਿਓ ਨਕਲੀ ਵੀ ਪਾਇਆ ਜਾਂਦਾ ਹੈਗਾ ਕੋਈ ਇਹਨਾਂ ਦੇ ਵਿੱਚੋਂ ਪਹਿਲੇ ਵੀ ਸੈਂਪਲ ਲਿੱਤੇ ਗਏ ਜਿਹੜੇ ਫੇਲ ਆਏ ਹੈਗੇ ਨਹੀਂ ਇਹ ਮੇਰੇ ਵੱਲੋਂ ਇਹਨਾਂ ਵੱਲੋਂ ਵੀ ਵੀ ਐਸਾ ਸੈਂਪਲ ਨਹੀਂ ਹੈ ਜਿਹੜਾ ਮੈਂ ਪਹਿਲਾਂ ਲਿਆ ਮੇਰੇ ਮੇਰੇ ਵਾਸਤੇ ਫਰਸਟ ਟਾਈਮ ਸੈਂਪਲਿੰਗ ਹੋ ਰਹੀ ਹੈ ਇਹਨਾਂ ਦੀ ਤੁਹਾਨੂੰ ਕਿਵੇਂ ਲੱਗਾ ਨਕਲੀ ਹੈ ਸਰ ਇਹਦੇ 'ਚ ਇੱਕ ਤਾਂ ਦੇਖੋ 20 20 ਰੁਪਏ ਦੇ ਪਾਉਸ ਦੇ ਵਿੱਚ ਦੇ ਰਹੇ ਆ ਜੀ ਤੇ ਗੰਗਾ ਨਗਰ ਤੋਂ ਆ ਰਿਹਾ ਜੀ ਇਹ ਤੇ ਮੈਨੂੰ ਡਾਊਟਫੁਲ ਹੈ ਜੀ ਕਿ ਸਾਡੇ ਜ਼ਿਲ੍ਹੇ 'ਚ ਸਾਡੇ ਮਤਲਬ ਪੰਜਾਬ 'ਚ ਨਹੀਂ ਬਣ ਰਿਹਾ ਤੇ ਮੈਨੂੰ ਸ਼ੱਕ ਹੈ ਕਿ ਇਹ ਹੋ ਸਕਦਾ ਹੈ ਕਿ ਡੁਪਲੀਕੇਟ ਹੋਵੇ ਹੁਣ ਤੁਸੀਂ ਕੀ ਕਰ ਰਹੇ ਹੋ ਕੀ ਕਾਰਵਾਈ ਕਰ ਰਹੇ ਹੋ ਹਾਂ ਅਸੀਂ ਸਾਰਾ ਜਿਹੜਾ ਵੀ ਮਾਲ ਹੈ ਜੀ ਸੀਜ਼ ਕਰ ਰਹੇ ਹਾਂ ਤੇ ਇਹਨਾਂ ਦੀ ਸੈਂਪਲਿੰਗ ਕਰਾਂਗੇ ਕਿੰਨੇ ਕੁਆਂਟਮ ਕਿੰਨਾ ਮਾਲ ਹੈ 1100 ਲੀਟਰ ਜਿਹੜਾ ਹੈ ਮਲਕ ਪਰ ਇੱਕ ਜਿਹੜਾ ਸਰ੍ਹੋਂ ਦਾ ਤੇਲ ਹੈ ਜੀ ਆ 720 ਲੀਟਰ ਹੈ ਜੀ ਤੇ ਜਿਹੜਾ ਮਲਟੀ ਸੋਰਸ ਐਡੀਬਲ ਉਹ ਲਗਭਗ 560 ਲੀਟਰ ਹੈ ਜੀ ਕਿੰਨਾ ਟੋਟਲ ਹੋ ਗਿਆ ਟੋਟਲ ਹੋ ਗਿਆ ਜੀ 25 2600 ਹੋ ਗਿਆ ਜੀ 25 2600 ਲੀਟਰ ਸਮਾਲੋਗੇ ਕੀ ਕਾਰਵਾਈ ਕੀਤੀ ਜਾਏਗੀ ਤਕੋ ਇਹਨਾਂ ਦੇ ਸੈਂਪਲਸ ਲਵਾਂਗੇ ਅਸੀਂ ਫਿਰ ਅਸੀਂ ਲੈਬ ਭੇਜਾਂਗੇ ਜੋ ਵੀ ਰਿਪੋਰਟ ਆਏਗੀ ਜਿਸ ਤਰ੍ਹਾਂ ਦੀ ਰਿਪੋਰਟ ਆਏਗੀ ਉਹ ਸਾਹਮਣੇ ਅਸੀਂ ਫਿਰ ਕਾਰਵਾਈ ਕਰਾਂਗੇ ਸਰ ਫਿਰੋਜ਼ਪੁਰ ਦੇ ਵਿੱਚ ਕਾਫੀ ਥਾਵਾਂ ਦੇ ਉੱਪਰ ਤੁਸੀਂ ਸੈਂਪਲਿੰਗ ਕੀਤੀ ਹੈਗੀ ਆ ਹੁਣ ਤੱਕ ਉਹਨਾਂ ਸੈਂਪਲਿੰਗ ਦੇ ਵਿੱਚੋਂ ਕਿਸੇ ਦਾ ਰਿਜ਼ਲਟ ਆਇਆ ਜਿਹੜੇ ਫੇਲ ਹੋਇਆ ਪਿੱਛੇ ਵੀ ਜਿਹੜਾ ਕਿਉਂ ਫੜਿਆ ਗਿਆ ਹੈਗਾ ਸੀਗਾ ਇੱਕ ਸ਼ਾਪ ਦੇ ਉਤੋਂ ਜਿਹੜੇ ਕਿਸੇ ਦੇ ਨਾਮ ਤੇ ਸੀ ਕੰਪਨੀ ਦੇ ਨਾਮ ਤੇ ਡੁਪਲੀਕੇਸੀ ਹੈਗੀ ਸੀਗੀ ਉਸ ਦੇ ਵਿੱਚ ਕਿਸ ਰਿਜ਼ਲਟ ਨਿਕਲ ਕੇ ਸਾਹਮਣੇ ਆਇਆ ਉਹਦੇ ਸਾਹ ਅਸੀਂ ਟੋਟਲ 7 ਸੈਂਪਲਸ ਲਈ ਸੀ ਉਹਦੇ ਵਿੱਚੋਂ ਇੱਕ ਸੈਂਪਲ ਪਾਸ ਆਇਆ ਜੀ ਬਾਕ ਤਾਂ ਜਿਹੜੇ ਸੈਂਪਲ ਹੁਣ ਫੇਲ ਆ ਰਹੇਗੇ ਆ ਉਹਨਾਂ ਤੇ ਕਾਰਵਾਈ ਤੁਸੀਂ ਕੀ ਕਰ ਰਹੇ ਹੋ ਦੇਖੋ ਉਹਨਾਂ ਉਹਨਾਂ ਤੇ ਅਸੀਂ ਕਾਰਵਾਈ ਕਰਾਂਗੇ ਜੀ ਉਹਨਾਂ ਦੇ ਸੀਜੀਐਮ ਕੋਰਟ ਦੇ ਵਿੱਚ ਕੇਸ ਲਾਂਚ ਕਰਾਂਗੇ ਤੇ ਜੋ ਵੀ ਉਹਨਾਂ ਤੇ ਬੰਦੀ ਕਾਰਵਾਈ ਹੋਏਗੀ ਮਾਨਯੋਗ ਆਪਣੇ ਸੀਜੀਐਮ ਸਾਹਿਬ ਦੱਸਣਗੇ ਕਿ ਵੀ ਕੀ ਉਹਨਾਂ ਤੇ ਕਾਰਵਾਈ ਹੈ ਤੇ ਉਹ ਅਸੀਂ ਕਰਾਂਗੇ ਉਸ ਫਰਮ ਬਾਰੇ ਕੀ ਕੀਤਾ ਗਿਆ ਜੀ ਹੁਣ ਤੱਕ ਹਾਂਜੀ ਜਿਹੜੀ ਫਰਮ ਤੋਂ ਫੜਿਆ ਗਿਆ ਉਸ ਫਰਮ ਉਹਨਾਂ ਨੂੰ ਨੋਟਿਸ ਅਸੀਂ ਭੇਜਤੇ ਜੀ ਤਸਦੀਲ ਨਹੀਂ ਕੀਤਾ ਨਹੀਂ ਜਿਹੜਾ ਉਹਨਾਂ ਦਾ ਮਾਲ ਹੈ ਸਾਰਾ ਸੀਜ਼ ਕਰ ਦਿੱਤਾ ਗਿਆ ਜੀ ਨਹੀਂ ਫਰਮ ਤਾਂ ਮਾਲ ਉਹਦਾ ਐਜਟੈਂਟ ਅਗੋਂ ਨਾਲ ਲੈ ਚੀ ਜਾਏ ਨਹੀਂ ਐਕਚੁਅਲੀ ਜਿਹੜਾ ਅਸੀਂ ਮਾਲ ਹੈ ਨਾ ਉਹ ਸੀਜ਼ ਕੀਤਾ ਹੈ ਜੀ ਤੇ ਦੁਬਾਰਾ ਹੋ ਸਕਦਾ ਜੀ ਉਹ ਦੁਬਾਰਾ ਫੇਰ ਇਸ ਤਰ੍ਹਾਂ ਦੀ ਕਰਨ ਕਿ ਦੁਬਾਰਾ ਵੀ ਨਕਲੀ ਕੋ ਵੇਚਣ ਉਹਦੇ ਵਾਸਤੇ ਤੁਸੀਂ ਕੀ ਕਰ ਰਹੇ ਹੋ ਅਸੀਂ ਦੁਬਾਰਾ ਫੇਰ ਫੜਾਂਗੇ ਜੀ ਉਹਨਾਂ ਨੂੰ ਜੇ ਕੋਈ ਗਲਤ ਕੰਮ ਕਰੇਗਾ ਤੇ ਅਸੀਂ ਫੇਰ ਦੁਬਾਰਾ ਫੜਾਂਗੇ ਉਹਨਾਂ ਨੂੰ ਇਹਦੇ ਹੁਣ ਸਭ ਸੈਂਪਲ ਲਿੱਤੇ ਜਾਦੇ ਹਾਂਜੀ